ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਗਏ ਸੀਗੇ ਖੜਿਆਲਾ ਸੈਣੀਆਂ ਰੋਇਲ ਕਿੰਗ ਪੈਲਸ ਦੇ ਵਿੱਚ ਸੰਤ ਸੰਮੇਲਨ ਤੇ ਤੇ ਬਹੁਤ ਹੀ ਸੰਗਤ ਪਹੁੰਚੀ ਹੋਈ ਸੀ। ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਆਏ ਸੀ ਤੇ ਲਓ ਜੀ, ਦਰਸ਼ਨ ਕਰੋ ਬਾਬਾ ਜੀ ਦੇ। ਤੇ ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਹੀ ਗਰਮੀ ਸੀ ਅੱਜ ਤਾਂ। ਤੇ ਬਲੌਗ ਨਾਲ ਬਣੇ ਰਹੀਓ ਐਂਡ ਤੱਕ। ਲੋ ਜੀ, ਅਸੀਂ ਅੰਦਰ ਬਾਹਰ ਜਾ ਰਹੇ ਹਾਂ। ਅੰਦਰ ਸੀ, ਅੰਦਰ ਬਹੁਤ ਜ਼ਿਆਦਾ ਗਰਮੀ ਸੀ ਤੇ ਬਾਹਰ ਅਸੀਂ ਆਏ ਹਾਂ। ਤੇ ਅਸੀਂ ਹੁਣ ਬਸ ਥੋੜ੍ਹੀ ਦੇਰ ਤੱਕ ਘੁੰਮਣਾ ਤੇ ਫਿਰ ਚੱਲ ਜਾਣਾ ਦੁਕਾਨਾਂ ਵੱਲ ਘੁੰਮ ਕੇ। ਤੇ ਲੰਗਰ ਅਸੀਂ ਖਾ ਲਿਆ ਸੀ ਤੇ ਮੱਥਾ ਵੀ ਟੇਕ ਲਿਆ ਸੀ ਟਾਈਮ ਨਾਲ ਆਣ ਕੇ। ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਇੱਥੇ ਅਸੀਂ ਬਾਹਰ ਆ ਗਏ ਸੀਗੇ ਜੀ। ਲਓ ਜੀ, ਬਾਹਰ ਦੇਖ ਲਓ, ਸੰਗਤ ਸਾਰੀ ਬਾਹਰ ਬੈਠੀ ਹੋਈ ਸੀ। ਮਹਾਰਾਜ ਜੀ ਜਾਣ ਵਾਲੇ ਸੀਗੇ ਤੇ ਸਾਰੀ ਸੰਗਤ ਬਾਹਰ ਆ ਗਈ ਸੀ ਤੇ ਅਸੀਂ ਫਿਰ ਬਾਹਰ ਆ ਗਏ ਸੀਗੇ ਬਾਹਰ ਤੇ ਘੁੰਮ ਰਹੇ ਸੀ ਦੁਕਾਨਾਂ ਵੱਲ। ਬਸ ਥੋੜ੍ਹਾ ਟਾਈਮ ਘੁੰਮ ਕੇ ਤਾਂ ਅਸੀਂ ਵਾਪਸੀ ਚੱਲ ਜਾਣਾ ਸੀ। ਤੇ ਇੱਥੇ ਅਸੀਂ ਆਪਣੇ ਬਲੌਗ the and ਕਰਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਬਲੌਗ।